ਮਜੀਠਾ ਸ਼ਰਾਬ ਕਾਂਡ ਤੋਂ ਬਾਅਦ ਵੀ ਧੜੱਲੇ ਨਾਲ ਵਿਕ ਰਹੀ ਜ਼ਹਿਰੀਲੀ ਸ਼ਰਾਬ। ਬਾਬਾ ਬਕਾਲਾ ਦੇ ਪਿੰਡ ਟੌਂਗ 'ਚ ਲੋਕਾਂ ਨੇ ਫੜੀਆਂ ਬੋਤਲਾਂ। ਪੁਲਿਸ ਨੇ 2 ਵੱਖ-ਵੱਖ ਮਾਮਲੇ ਕੀਤੇ ਦਰਜ। ਮਜੀਠਾ ਸ਼ਰਾਬ ਕਾਂਡ 'ਚ ਲਗਾਤਾਰ ਵੱਧ ਰਿਹਾ ਮੌਤਾਂ ਦਾ ਅੰਕੜਾ। 2 ਹੋਰ ਲੋਕਾਂ ਦੀ ਗਈ ਜਾਨ। ਜ਼ਹਿਰੀਲੀ ਸ਼ਰਾਬ ਨਾਲ ਹੁਣ ਤੱਕ 27 ਲੋਕਾਂ ਦੀ ਹੋਈ ਮੌਤ। ਪੁਲਿਸ ਨੇ 16 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। ਕੋਟਕਪੂਰਾ 'ਚ ਨਸ਼ੇੜੀ ਪੁਲਿਸ ਵਾਲਾ ਕਾਬੂ। ਗੁਰਦੁਆਰਾ ਸਾਹਿਬ ਦੇ ਬਾਥਰੂਮ 'ਚ ਲਾ ਰਿਹਾ ਸੀ ਨਸ਼ੇ ਦਾ ਟੀਕਾ। ਮੋਗਾ 'ਚ ਤੈਨਾਤ ਹੈ ਪੁਲਿਸ ਮੁਲਾਜ਼ਮ। ਤਰਨਤਾਰਨ ਦੇ ਪਿੰਡ ਚੀਮਾ ਕਲਾਂ 'ਚ ਪਾਠੀ ਸਿੰਘ ਦਾ ਸ਼ੱਕੀ ਹਾਲਾਤਾਂ 'ਚ ਕਤਲ। ਡਰੇਨ 'ਚੋਂ ਲਾਵਾਰਸ ਹਾਲਤ 'ਚ ਮਿਲੀ ਪਾਠੀ ਦੀ ਲਾਸ਼। ਗੁਰਦੇਵ ਸਿੰਘ ਵਜੋਂ ਹੋਈ ਮ੍ਰਿਤਕ ਪਾਠੀ ਦੀ ਪਛਾਣ। ਕੈਨੇਡਾ ਦੇ ਮਿਸੀਸਾਗਾ 'ਚ ਸਿੱਖ ਕਾਰੋਬਾਰੀ ਦਾ ਗੋਲੀਆਂ ਮਾਰ ਕੇ ਕਤਲ। ਲਾਰੈਂਸ ਗੈਂਗ ਨੇ ਲਈ ਕਤਲ ਦੀ ਜ਼ਿੰਮੇਵਾਰੀ। ਟਰਾਂਸਪੋਰਟ ਕੰਪਨੀ ਚਲਾਉਂਦੇ ਸਨ ਹਰਜੀਤ ਸਿੰਘ। ਕਾਫੀ ਸਮੇਂ ਤੋਂ ਰੰਗਦਾਰੀ ਲਈ ਮਿਲ ਰਹੀਆਂ ਸਨ ਧਮਕੀਆਂ। ਏਮਜ਼ ਹਸਪੀਟਲ ਪਹੁੰਚੇ ਗ੍ਰਹਿ ਮੰਤਰੀ ਅਮਿਤ ਸ਼ਾਹ। ਜ਼ਖਮੀ ਜਵਾਨਾਂ ਦਾ ਜਾਣਿਆ ਹਾਲ। ਨਕਸਲ ਵਿਰੋਧੀ ਆਪਰੇਸ਼ਨ 'ਚ ਜ਼ਖਮੀ ਹੋਏ ਸੀ ਕੁਝ ਜਵਾਨ। ਜੰਮੂ ਕਸ਼ਮੀਰ ਪਹੁੰਚੇ ਰੱਖਿਆ ਮੰਤਰੀ ਦੀ ਪਾਕਿਸਤਾਨ ਨੂੰ ਚੇਤਾਵਨੀ। ਕਿਹਾ, ਜੇ ਹੁਣ ਸਰਹੱਦ ਪਾਰ ਤੋਂ ਕੋਈ ਕਾਰਵਾਈ ਹੋਈ ਤਾਂ ਦੂਰ ਤੱਕ ਜਾਵੇਗੀ ਗੱਲ। ਪਾਕ ਦੇ ਪਰਮਾਣੂ ਹਥਿਆਰਾਂ ਦੀ ਧਮਕੀ ਤੋਂ ਡਰਦਾ ਨਹੀਂ ਭਾਰਤ। ਸੰਗਰੂਰ ਜੇਲ੍ਹ ਡਰੱਗਜ਼ ਮਾਮਲੇ 'ਚ ਵੱਡਾ ਐਕਸ਼ਨ। ਡੀਐਸਪੀ ਜੇਲ੍ਹ ਸਿਕਿਉਰਿਟੀ ਗੁਰਪ੍ਰੀਤ ਸਿੰਘ ਦੀ ਹੋਈ ਗ੍ਰਿਫਤਾਰੀ। ਨਸ਼ਾ ਤੇ ਮੋਬਾਈਲ ਤਸਕਰੀ ਦੇ ਲੱਗੇ ਇਲਜ਼ਾਮ। ਕੋਲੰਬੀਆ 'ਚ ਫਸੇ 5 ਪੰਜਾਬੀ ਨੌਜਵਾਨ ਰਿਹਾ। News18 ਦੀ ਖਬਰ ਦਾ ਵੱਡਾ ਅਸਰ। ਸਾਰਿਆਂ ਨੂੰ ਭਾਰਤ ਲਿਆਉਣ ਦੀ ਪ੍ਰਕਿਰਿਆ ਸ਼ੁਰੂ। ਰਾਜ ਸਭਾ ਸਾਂਸਦ ਸਤਨਾਮ ਸੰਧੂ ਨੇ ਹੈਲਪਲਾਈਨ ਨੰਬਰ ਵੀ ਕੀਤਾ ਜਾਰੀ। ਪੰਜਾਬ 'ਚ ਅੱਜ ਤੋਂ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ। ਕਿਸਾਨਾਂ ਨੂੰ ਪ੍ਰੇਰਿਤ ਕਰਨ ਲਈ ਸਰਕਾਰ ਵੱਲੋਂ ਦਿੱਤੇ ਜਾਣਗੇ 1500 ਰੁਪਏ ਪ੍ਰਤੀ ਏਕੜ। ਸੀਐਮ ਬੋਲੇ, ਇਸ ਵਾਰ 5 ਲੱਖ ਏਕੜ ਰਕਬੇ ਦਾ ਮਿੱਥਿਆ ਟੀਚਾ। News18 punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ ਜੋ ਮਜੀਠਾ ਤੋਂ ਆ ਰਹੀ ਹੈ। ਦਰਅਸਲ ਹਾਲੇ ਵੀ ਮਜੀਠਾ ਸ਼ਰਾਬ ਕਾਂਡ ਤੋਂ ਸਬਕ ਨਹੀਂ ਲਿਆ ਜਾਪਦਾ, ਕਿਉਂਕਿ ਹਾਲੇ ਵੀ ਜ਼ਹਿਰੀਲੀ ਸ਼ਰਾਬ ਸ਼ਰੇਆਮ ਵਿਕ ਰਹੀ ਹੈ। ਬਾਬਾ ਬਕਾਲਾ ਦੇ ਪਿੰਡ ਟੌਂਕ ਤੋਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਸ਼ਰਾਬ ਵਿਕ ਰਹੀ ਸੀ। ਤਾਂ ਹਾਲੇ ਵੀ ਮਜੀਠਾ ਸ਼ਰਾਬ ਕਾਂਡ ਤੋਂ ਸਬਕ ਨਹੀਂ ਲਿਆਏ ਤੇ ਹਾਲੇ ਵੀ ਜ਼ਹਿਰੀਲੀ ਸ਼ਰਾਬ ਵਿਕ ਰਹੀ ਹੈ।
ਸ਼ਰਾਬ ਤੇ ਕਿੱਥੋਂ ਲੈ ਕੇ ਆਇਆ?
ਬਾਬਾ ਬਕਾਲਾ ਦੇ ਪਿੰਡ ਟੌਂਗ ਦੇ ਵਿੱਚ
ਇਹ ਟੌਂਗ ਪਿੰਡ ਦੇ ਭਾਈ,
ਹੈਂ?
ਇਹ ਸ਼ਰਾਬ
ਟੌਂਗ ਪਿੰਡ ਤੋਂ।
ਆਹ ਸ਼ਰਾਬ ਟੋਂਗਾਂ ਤੋਂ ਲੈ ਕੇ ਆਇਆ?
ਵੇਚੀ ਜਾ ਰਹੀ ਸੀ ਤੇ ਲੋਕ ਬੋਤਲਾਂ ਤੇ ਪੋਲੀਥੀਨ ਦੇ
ਹੈਂ? ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਗਾ ਘਰ ਭਾਈ।
ਵਿੱਚ ਇਹ ਸ਼ਰਾਬ ਲਿਆ ਰਹੇ ਸੀ।
ਨਾਂ ਦੱਸ ਉਹਦਾ ਕੀ ਨਾਂ?
ਪਿੰਡ ਵਾਸੀਆਂ ਨੇ ਸ਼ਰਾਬ ਲਿਆ ਰਹੇ ਲੋਕਾਂ ਦੀ ਵੀਡੀਓ ਵੀ ਬਣਾਈ ਹੈ।
ਇਹਨਾਂ ਨੂੰ ਵੀ ਰੋਕ ਚੈੱਕ ਕਰ ਇਹਨਾਂ ਨੂੰ।
ਮੈਥਨੋਲ ਤੇ ਹੋਰ ਕੈਮੀਕਲਾਂ ਦੇ ਨਾਲ ਅਜਿਹੀ ਸ਼ਰਾਬ ਤਿਆਰ ਹੋ ਰਹੀ ਹੈ ਅਤੇ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ 2 ਮਾਮਲੇ ਦਰਜ ਕਰ ਲਏ ਨੇ।
ਕਿੱਥੋਂ ਲੈ ਕੇ ਆਇਆ?
ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਦੇਖ ਸਕਦੇ ਹੋ ਤੁਸੀਂ। ਇਹਨਾਂ ਲੋਕਾਂ ਨੂੰ ਜਦੋਂ ਪਿੰਡ ਵਾਲਿਆਂ ਦੇ ਵੱਲੋਂ ਰੋਕਿਆ ਗਿਆ ਤਾਂ ਇਹਨਾਂ ਦੇ ਥੈਲਿਆਂ ਦੇ ਵਿੱਚੋਂ ਸ਼ਰਾਬ ਮਿਲੀ, ਜੋ ਦੇਸੀ ਤਰੀਕੇ ਦੀ ਲਾਹਣ ਸੀ, ਜੋ ਠੇਕਿਆਂ ਤੋਂ ਨਹੀਂ ਮਿਲਦੀ ਬਲਕਿ ਆਪ ਹੀ ਤਿਆਰ ਕੀਤੀ ਜਾਂਦੀ ਹੈ ਥੈਲੀਆਂ ਦੇ
ਇਹ ਟੌਂਗ ਪਿੰਡ ਦੇ ਭਾਜੀ, ਟੌਂਗ ਪਿੰਡ।
ਆਹ ਸ਼ਰਾਬ ਟੌਂਗਾਂ ਤੋਂ ਲੈ ਕੇ ਆਇਆ?
ਵਿੱਚ ਤੇ ਅਜਿਹੀਆਂ ਬੋਤਲਾਂ ਦੇ ਵਿੱਚ, ਜੋ ਬਾਅਦ ਵਿੱਚ ਬਹੁਤ ਸਾਰੇ ਲੋਕਾਂ ਦੀ ਜਾਨ ਲੈ ਲੈਂਦੀ ਹੈ। ਤੇ ਇੱਕ ਵਾਰ ਫਿਰ ਇਹ ਸਾਫ਼ ਹੋ ਗਿਆ ਕਿ ਹਾਲੇ ਵੀ ਸਬਕ ਨਹੀਂ ਲਿਆ। ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਜੇਕਰ ਸ਼ਰਾਬ ਪੀਣੀ ਹੈ ਤਾਂ ਠੇਕੇ ਤੋਂ ਲੈ ਕੇ ਪੀਓ, ਪਰ ਹਾਲੇ ਵੀ ਜਿਹੜੇ ਲੋਕ ਨੇ, ਜਿਹੜੇ ਅਜਿਹੇ ਮਾੜੇ ਕਾਰੋਬਾਰ ਦਾ ਹਿੱਸਾ ਨੇ, ਜਿਹੜੇ ਇਹ ਨੈਕਸਸ ਚਲਾ ਰਹੇ ਨੇ, ਉਹਨਾਂ ਦੇ ਵੱਲੋਂ ਹਾਲੇ ਵੀ ਇਹ ਸ਼ਰਾਬ ਤਿਆਰ ਕੀਤੀ ਜਾ ਰਹੀ ਹੈ, ਵੇਚੀ ਜਾ ਰਹੀ ਹੈ, ਲੋਕ ਖਰੀਦ ਰਹੇ ਨੇ।
ਕਿੱਥੋਂ ਲੈ ਕੇ ਆਇਆ? ਟੌਂਗਾਂ ਤੋਂ? ਕਿਹਦੇ ਵੱਲੋਂ? ਹੈਂ? ਨਾਂ ਦਾ ਕਿਉਂ ਨਹੀਂ ਪਤਾ? ਸ਼ਰਾਬ ਹੈ ਤੇ ਕਿੱਥੋਂ ਲੈ ਕੇ ਆਇਆ?
ਹਾਂਜੀ।
ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਆ?
ਕਿੱਥੋਂ ਲੈ ਕੇ ਆਇਆ?
ਕਿੱਥੋਂ ਲਿਆਂਦੀ ਹੈ?
ਟੌਂਗਾਂ ਤੋਂ?
ਹਾਂਜੀ।
ਕਿਹਦੇ ਵੱਲੋਂ?
ਸ਼ਰਾਬ ਹੀ ਮੈਨੂੰ ਪਤਾ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਈ ਫੜ। ਨਾਂ ਦਾ ਨਹੀਂ ਪਤਾ।
ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈਂ?
ਟੌਂਗ ਪਿੰਡ ਤੋਂ।
ਆਹ ਸ਼ਰਾਬ ਟੌਂਗਾਂ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਹੈਂ?
ਹਾਂਜੀ ਭਾਜੀ।
ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਕਾ ਘਰ ਭਾਜੀ।
ਨਾਂ ਦੱਸ ਉਹਦਾ ਕੀ ਨਾਂ? ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਰਾਜੀਵ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਹੋਰ ਜ਼ਿਆਦਾ ਜਾਣਕਾਰੀ ਦੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਰਾਜੀਵ, ਮਜੀਠਾ ਦੇ ਵਿੱਚ 27 ਜਾਨਾਂ ਚਲੇ ਗਈਆਂ, ਹਾਲੇ ਵੀ ਅਜਿਹੀ ਸ਼ਰਾਬ ਵਿਕ ਰਹੀ ਹੈ ਜੋ ਹੋਰ ਲੋਕਾਂ ਦੀ ਜ਼ਿੰਦਗੀ ਨਿਗਲ ਸਕਦੀ ਹੈ। ਲੱਗਦਾ ਹੈ ਪੁਲਿਸ ਪ੍ਰਸ਼ਾਸਨ ਨੇ ਕੋਈ ਸਬਕ ਨਹੀਂ ਲਿਆ ਤੇ ਅਜਿਹੇ ਕਾਰੋਬਾਰੀ ਖੁੱਲ੍ਹੇਆਮ ਇਸ ਸ਼ਰਾਬ ਦਾ ਧੰਦਾ ਕਰ ਰਹੇ ਨੇ।
ਬਿਲਕੁਲ ਰਣਬੀਰ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਔਰ ਕਸਬਿਆਂ ਦੇ ਵਿੱਚ ਇਹ ਜਿਹੜੀ ਸ਼ਰਾਬ ਹੈ ਧੜੱਲੇ ਦੇ ਨਾਲ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਜਿਹੜੀ ਹੈ ਵੇਚੀ ਜਾ ਰਹੀ ਹੈ ਔਰ ਅੱਜ ਵੀ ਨਿਰੰਤਰ ਇਸ ਦੀ ਵਿਕਰੀ ਜਿਹੜੀ ਹੈ ਉਹ ਹੋ ਰਹੀ ਹੈ। ਤਸਵੀਰਾਂ ਖੁਦ ਗਵਾਹ ਨੇ। ਪਰ ਪੁਲਿਸ ਵੱਲੋਂ, ਕਿਉਂਕਿ ਜਦੋਂ ਮਜੀਠਾ ਦੇ ਵਿੱਚ ਇਹ ਘਟਨਾਕ੍ਰਮ ਵਾਪਰਦਾ ਹੈ, 27 ਮੌਤਾਂ ਜਿਹੜੀਆਂ ਹੁਣ ਤੱਕ ਹੋਈਆਂ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਐਕਸਾਈਜ਼ ਡਿਪਾਰਟਮੈਂਟ ਵੱਲੋਂ ਔਰ punjab police ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਜਿਹੜੀ ਛਾਪੇਮਾਰੀ ਹੈ ਉਹ ਕੀਤੀ ਜਾ ਰਹੀ ਹੈ ਔਰ ਜਿੱਥੋਂ ਵੀ ਪੁਲਿਸ ਨੂੰ ਅਜਿਹੀ ਕੋਈ ਜਾਣਕਾਰੀ ਮਿਲਦੀ ਹੈ ਉੱਥੇ ਪੁਲਿਸ ਵੱਲੋਂ ਛਾਪੇਮਾਰੀ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ, ਕਿਉਂਕਿ ਇਹ ਮਾਮਲਾ ਹਲਕਾ ਬਾਬਾ ਬਕਾਲਾ ਦੇ ਪਿੰਡ ਟੌਂਗ ਦੇ ਨਾਲ ਜੁੜਿਆ ਹੋਇਆ, ਜਿੱਥੋਂ ਤੱਕ ਦਲਵੀਰ ਸਿੰਘ ਟੌਂਗ ਜਿਹੜੇ ਵਿਧਾਇਕ ਵੀ ਨੇ ਉਹਨਾਂ ਦਾ ਇਹ ਪਿੰਡ ਹੈ। ਤਾਂ ਜਿਹੜੇ ਐਸਐਸਪੀ ਨੇ ਅੰਮ੍ਰਿਤਸਰ ਦਿਹਾਤੀ ਦੇ ਮਨਿੰਦਰ ਸਿੰਘ, ਉਹਨਾਂ ਵੱਲੋਂ ਜੋ ਜਾਣਕਾਰੀ ਮਿਲੀ ਹੈ ਕਿ ਜਿੱਦਾਂ ਹੀ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਕਿ ਇਸ ਪਿੰਡ ਦੇ ਵਿੱਚ ਜਿਹੜੀ ਹੈ ਜ਼ਹਿਰੀਲੀ ਸ਼ਰਾਬ ਵੇਚੀ ਜਾ ਰਹੀ ਹੈ, ਤਾਂ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਛਾਪੇਮਾਰੀ ਕੀਤੀ ਗਈ, FIR ਜਿਹੜੀ ਹੈ ਉਹ ਦਰਜ ਕੀਤੀ ਗਈ ਔਰ ਹੁਣ ਤੱਕ 2 ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ। ਔਰ ਮੁੜ ਤੋਂ ਐਸਐਸਪੀ ਦਾ ਕਹਿਣਾ ਹੈ ਕਿ ਅਸੀਂ ਇਸ ਪਿੰਡ ਦੇ ਵਿੱਚ ਔਰ ਹੋਰ ਥਾਵਾਂ ਤੇ ਜਿੱਥੋਂ ਜਿੱਥੋਂ ਵੀ ਜਾਣਕਾਰੀ ਮਿਲ ਰਹੀ ਹੈ ਉੱਥੇ ਆਪਣੀਆਂ ਟੀਮਾਂ ਜਿਹੜੀਆਂ ਭੇਜ ਕੇ ਛਾਪੇਮਾਰੀ ਕਰ ਰਹੇ ਹਾਂ। ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਇੰਨਾ ਵੱਡਾ ਇਹ ਮਾਮਲਾ ਹੋਇਆ, ਮੁੱਖ ਮੰਤਰੀ ਖੁਦ ਜੋ ਹੈ ਉੱਥੇ ਪਿੰਡਾਂ ਦੇ ਵਿੱਚ ਪਹੁੰਚੇ, ਲੋਕਾਂ ਦੇ ਨਾਲ ਮੁਲਾਕਾਤ ਹੋਈ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਇਹ ਮੌਤਾਂ ਨਹੀਂ ਹੈ ਬਲਕਿ ਇਹ ਕਤਲ ਹੈ। ਤਾਂ ਇਸ ਨੂੰ ਜੋ ਹੈ ਯੁੱਧ ਨਸ਼ਿਆਂ ਵਿਰੁੱਧ ਦਾ ਜ਼ਿਕਰ ਕਰਦਿਆਂ ਹੋਇਆਂ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਸ ਤਰੀਕੇ ਦੇ ਨਾਲ ਬਾਕੀ ਡਰੱਗਸ ਜਾਂ ਚਿੱਟੇ ਦੀ ਗੱਲ ਕੀਤੀ ਜਾਂਦੀ, ਤਾਂ ਇਹ ਵੀ ਜਿਹੜੀ ਸ਼ਰਾਬ ਹੈ ਇਹ ਵੀ ਉਸੇ ਤਰ੍ਹਾਂ ਦੀ, ਕਿਉਂਕਿ ਕੈਮੀਕਲ ਬੇਸਡ ਇਹ ਸ਼ਰਾਬ ਹੈ।
ਜੀ ਬਿਲਕੁਲ ਰਾਜੀਵ, ਇਹ ਤਾਂ ਇੱਕ ਦੋ ਜਗ੍ਹਾ ਦੀ ਵੀਡੀਓ ਸਾਹਮਣੇ ਆਈ ਹੈ, ਕਿਉਂਕਿ ਪਿੰਡ ਵਾਲੇ ਅੱਗੇ ਆਏ, ਉਹਨਾਂ ਨੇ ਦੇਖਿਆ, ਖੁਦ ਇਸ ਨੂੰ ਚੈੱਕ ਕੀਤਾ।
ਨਾ ਤਾਂ
ਜਿਹੜੇ ਲੋਕ ਆਦੀ ਨੇ ਸ਼ਰਾਬ ਪੀਣ ਦੇ, ਫਿਰ ਜਦੋਂ ਉਹਨਾਂ ਦੇ ਝੋਲੇ ਫੋਲੇ ਗਏ ਤਾਂ ਸਾਫ਼ ਤੌਰ ਤੇ ਸਮਝ ਆਈ ਕਿ ਇਹ ਉਹੀ ਸ਼ਰਾਬ ਹੈ ਜਿਹੜੀ ਦੇਸੀ ਢੰਗ ਦੇ ਨਾਲ ਤਿਆਰ ਕੀਤੀ ਜਾਂਦੀ ਹੈ ਤੇ ਉਹੀ ਸ਼ਰਾਬ ਹਾਲੇ ਵੀ ਵਿਕ ਰਹੀ ਹੈ। ਤਾਂ ਇੱਕ ਤਾਂ ਇਹ ਹੈ ਕਿ ਲੋਕ ਵੀ ਅਵੇਅਰ ਨਹੀਂ ਕਿ ਹਾਲੇ ਅਸੀਂ ਉਹ ਸ਼ਰਾਬ ਪੀਣੀ ਹੈ ਜਾਂ ਨਹੀਂ ਪੀਣੀ। ਦੂਜਾ, ਜਿਹੜੇ ਅਜਿਹੇ ਧੰਦੇ ਦੇ ਵਿੱਚ ਲੋਕ ਨੇ ਉਹ ਵੀ ਬਿਨਾਂ ਕਿਸੇ ਡਰ ਭੈ ਤੋਂ ਇਹ ਸ਼ਰਾਬ ਵੇਚ ਰਹੇ ਨੇ। ਇਹ ਕੋਈ ਇੱਕ ਪਿੰਡ ਦੀ ਕਹਾਣੀ ਨਹੀਂ ਹੈ, ਕਿਉਂਕਿ ਵੱਖ-ਵੱਖ ਪਿੰਡਾਂ ਦੇ ਵਿੱਚ ਅਜਿਹੀਆਂ ਹੀ ਸ਼ਰਾਬ ਅਜਿਹੀ ਹੀ ਥੈਲੀਆਂ ਦੇ ਵਿੱਚ ਵੇਚੀ ਜਾਂਦੀ ਹੈ। ਤਾਂ ਹਾਲੇ ਹੋਰ ਪੁਲਿਸ ਨੂੰ ਮੈਨੂੰ ਲੱਗਦਾ ਹੈ ਕਿ ਚੈਕਿੰਗ ਦੀ, ਛਾਪੇਮਾਰੀਆਂ ਦੀ ਜ਼ਰੂਰਤ ਹੋਏਗੀ।
ਬਿਲਕੁਲ, ਕਿਉਂਕਿ ਜੇਕਰ ਅਸੀਂ 2-3 ਸਾਲ ਪਿੱਛੇ ਚਲੇ ਜਾਈਏ ਤਾਂ ਤਰਨਤਾਰਨ ਦੇ ਵਿੱਚ ਵੀ ਕਾਫੀ ਮੌਤਾਂ ਜਿਹੜੀਆਂ ਨੇ ਇਸੇ ਤਰੀਕੇ ਦੀ ਸ਼ਰਾਬ ਪੀਣ ਦੇ ਨਾਲ ਹੋਈਆਂ। ਉਸ ਤੋਂ ਬਾਅਦ ਅੰਮ੍ਰਿਤਸਰ ਦੇ ਪਿੰਡ ਮੁੱਛਲ ਦੇ ਵਿੱਚ ਮੌਤਾਂ ਹੋਈਆਂ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਜਿਹੜੀ ਸ਼ਰਾਬ ਹੈ ਨਾ ਤਾਂ ਇਹ ਲਾਹਣ ਹੈ ਔਰ ਨਾ ਹੀ ਜਿਹੜੀ ਠੇਕੇ ਤੋਂ ਦੇਸੀ ਸ਼ਰਾਬ ਮਿਲਦੀ ਹੈ ਉਹ ਹੈ, ਜਦ ਕਿ ਇੱਕ ਜਿਹੜੇ ਸੌਖੇ ਤਰੀਕੇ ਦੇ ਨਾਲ ਡਰਮ ਦੇ ਵਿੱਚ ਪਾਣੀ ਘੋਲਿਆ ਜਾਂਦਾ ਹੈ, ਪਾਣੀ ਦੇ ਵਿੱਚ ਮੈਥਨੋਲ ਜੋ ਹੈ ਉਹਨੂੰ ਘੋਲ ਕੇ ਔਰ ਇਸ ਦੇ ਛੋਟੇ-ਛੋਟੇ ਜਿਹੜੇ ਪੈਕਟ ਨੇ ਜਾਂ ਥੈਲੀਆਂ ਤਿਆਰ ਕਰਕੇ ਉਹ ਪਿੰਡਾਂ ਦੇ ਵਿੱਚ ਸਪਲਾਈ ਕੀਤੀਆਂ ਜਾਂਦੀਆਂ ਨੇ। ਔਰ ਲੋਕ ਜਿਹੜੇ ਮਰਨ ਵਾਲੇ ਲੋਕ ਨੇ ਉਹ ਤੁਸੀਂ ਦੇਖਿਆ, ਲਗਾਤਾਰ ਅਸੀਂ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਛੋਟੇ-ਛੋਟੇ ਗਰੀਬ ਜਿਹੜੇ ਲੋਕ ਨੇ, ਮਿਹਨਤ ਮਜ਼ਦੂਰੀ ਕਰਨ ਵਾਲੇ, ਤਾਂ 40 ਤੋਂ 50 ਰੁਪਏ ਦੇ ਵਿੱਚ ਇਹ ਜਿਹੜਾ ਪੈਕਟ ਹੈ ਉਹ ਮਿਲਦਾ ਔਰ ਪਿੰਡਾਂ ਦੇ ਵਿੱਚ ਇਸ ਨੂੰ ਫਰੂਟੀ ਦੇ ਨਾਮ ਤੋਂ ਜਾਣਿਆ ਜਾਂਦਾ।
ਜੀ
ਤਾਂ ਇਸ ਕਰਕੇ ਕਿਉਂਕਿ ਸਸਤੀ ਹੁੰਦੀ ਹੈ ਔਰ ਦਿਹਾੜੀਦਾਰ ਜਿਹੜੇ ਲੋਕ ਨੇ ਉਹਨਾਂ ਦੇ ਕੋਲ ਇੰਨੀ ਸਮਰੱਥਾ ਨਹੀਂ ਹੈ ਕਿ ਉਹ ਠੇਕੇ ਤੋਂ ਜਿਹੜੀ ਬੋਤਲ ਲੈ ਕੇ ਪੀ ਸਕਣ, ਤਾਂ ਇਸ ਕਰਕੇ ਉਹ ਤਾਂ ਸਸਤੇ ਕਰਕੇ ਇਸ ਨੂੰ ਪੀਂਦੇ ਨੇ। ਪਰ ਜ਼ਿਆਦਾ ਜਿਹੜੇ ਲੋਕ ਇਸ ਨੂੰ ਵੇਚਦੇ ਨੇ, ਕਿਉਂਕਿ ਉਹ ਖੁਦ ਜਾਣਦੇ ਕਿ ਇਹ ਬਹੁਤ ਖਤਰਨਾਕ ਕੈਮੀਕਲ ਹੈ ਔਰ ਇਸ ਦੇ ਨਾਲ ਇਨਸਾਨ ਦੀ ਜਿਹੜੀ ਜਾਨ ਹੈ ਉਹ ਜਾ ਸਕਦੀ ਹੈ, ਪਰ ਬਿਨਾਂ ਉਸਦੇ ਡਰ ਤੋਂ ਔਰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਜੋ ਕਾਰਵਾਈ ਹੋਈ, ਮੁੱਖ ਮੰਤਰੀ ਨੇ ਖੁਦ ਕਿਹਾ ਕਿ ਉਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਪਰ ਉਸ ਤੋਂ ਬਾਅਦ ਵੀ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਉਹਨਾਂ ਲੋਕਾਂ ਦੇ ਵਿੱਚ ਨਹੀਂ ਨਜ਼ਰ ਆ ਰਿਹਾ ਜਿਹੜੇ ਲੋਕ ਇਸ।
ਜੀ ਬਿਲਕੁਲ ਰਾਜੀਵ, ਬਹੁਤ ਸ਼ੁਕਰੀਆ ਇਸ ਖਬਰ ਤੇ ਜਾਣਕਾਰੀ ਦੇਣ ਦੇ ਲਈ। ਪਰ ਇੱਕ ਵਾਰ ਵੀਡੀਓ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ, ਕਿਵੇਂ ਇਹ ਲੋਕ ਸ਼ਰਾਬ ਲੈ ਕੇ ਆ ਰਹੇ ਸੀ। ਪਿੰਡ ਟੌਂਗ ਦਾ ਇਹਨਾਂ ਦੇ ਵੱਲੋਂ ਨਾਮ ਲਿਆ ਗਿਆ, ਉਥੋਂ ਦੇ ਵਿਧਾਇਕ ਵੀ ਨੇ ਦਲਵੀਰ ਸਿੰਘ ਟੌਂਗ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਦੂਜੇ ਪਾਸੇ ਜਿਹੜੇ ਸ਼ਖਸ ਨੇ ਉਹ ਦੱਸ ਵੀ ਰਹੇ ਨੇ ਕੈਮਰੇ ਦੇ ਉੱਤੇ ਕਿ ਅਸੀਂ ਆਪ ਇਹ ਸ਼ਰਾਬ ਖਰੀਦ ਕੇ ਲੈ ਕੇ ਆਏ ਹਾਂ, ਜਿਸ ਦਾ ਮਤਲਬ ਇਹ ਹੈ ਕਿ ਇਹ ਸ਼ਰਾਬ ਹਾਲੇ ਵੀ ਵਿਕ ਰਹੀ ਹੈ।
ਹੈਂ?
ਅੱਛਾ, ਕੌਣ?
ਆਹ ਸ਼ਰਾਬ ਟੋਂਗਾ ਤੋਂ ਲੈ ਕੇ ਆਇਆ ਹੈਂ? ਕਿਹਦੇ ਵੱਲੋਂ ਲੈ ਕੇ ਆਇਆ?
ਹੂੰ।
ਭਾਜੀ ਉਹ ਇੱਥੇ ਕਾ ਘਰ ਭਾਈ।
ਨਾਂ ਦੱਸ ਉਹਦਾ ਕੀ ਨਾਂ? ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਆ? ਸ਼ਰਾਬ ਦਾ ਸਰ। ਕਿੱਥੋਂ ਲਿਆਂਦੀ ਹੈ?
ਕਿੱਥੋਂ ਲੈ ਕੇ ਆਇਆ?
ਟੰਗਾ ਦਾ ਸਰ। ਫੜੋ।
ਟੋਂਗਾ ਨੂੰ?
ਹਾਂਜੀ।
ਕਿਹਦੇ ਵੱਲੋਂ?
ਨਾਂ ਦਾ ਨਹੀਂ ਸਰ ਮੈਨੂੰ ਪਤਾ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਈ ਫੜੋ। ਨਾਂ ਦਾ ਨਹੀਂ ਪਤਾ।
ਸ਼ਰਾਬ ਹੈ ਤੇ ਕਿੱਥੋਂ ਲੈ ਕੇ ਆਇਆ?
ਹਾਂਜੀ। ਇਹ ਟੌਂਗ ਪਿੰਡ ਦੇ ਭਾਜੀ।
ਹੈਂ?
ਤੇ ਉਧਰ ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ ਤੇ ਹੁਣ 2 ਹੋਰ ਲੋਕਾਂ ਦੀ ਮੌਤ ਹੋ ਗਈ ਹੈ ਤੇ ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ 27 ਤੱਕ ਪਹੁੰਚ ਗਈ ਹੈ। ਤਾਂ ਲਗਾਤਾਰ ਮੌਤਾਂ ਦਾ ਅੰਕੜਾ ਵੱਧ ਰਿਹਾ ਹੈ। ਮਜੀਠਾ ਸ਼ਰਾਬ ਕਾਂਡ ਦੇ ਵਿੱਚ ਮੌਤਾਂ ਦੀ ਗਿਣਤੀ 27 ਹੋ ਗਈ ਹੈ। ਜ਼ਹਿਰੀਲੀ ਸ਼ਰਾਬ ਦੇ ਨਾਲ ਮਰਨ ਵਾਲਿਆਂ ਦੇ ਵਿੱਚ 2 ਹੋਰ ਲੋਕ ਸ਼ਾਮਲ ਨੇ ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਸੀ, ਪਰ ਉਹਨਾਂ ਦੀ ਵੀ ਮੌਤ ਹੋਈ ਹੈ ਤੇ ਹੁਣ ਤੱਕ 27 ਲੋਕ ਇਸ ਜ਼ਹਿਰੀਲੀ ਸ਼ਰਾਬ ਦੀ ਭੇਟ ਚੜ੍ਹ ਗਏ ਨੇ। ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਦੇ ਵਿੱਚ 16 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਅਦਾਲਤ ਦੇ ਵੱਲੋਂ 2 ਦਿਨਾਂ ਦੇ ਰਿਮਾਂਡ ਤੇ ਉਹਨਾਂ ਨੂੰ ਭੇਜਿਆ ਗਿਆ ਤੇ ਪੁਲਿਸ ਦਾ ਐਕਸ਼ਨ ਵੀ ਲਗਾਤਾਰ ਜਾਰੀ ਹੈ। ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਪਰ ਜਿਨ੍ਹਾਂ ਦੇ ਵੱਲੋਂ ਇਹ ਜ਼ਹਿਰੀਲੀ ਸ਼ਰਾਬ ਪੀਤੀ ਗਈ ਸੀ ਉਹ ਲਗਾਤਾਰ ਦਮ ਤੋੜ ਰਹੇ ਨੇ। ਜੇਕਰ ਗੱਲ ਕੀਤੀ ਜਾਵੇ, ਪਹਿਲਾਂ ਕੱਲ੍ਹ ਤੱਕ ਇਹ ਗਿਣਤੀ 24 ਸੀ, ਉਸ ਤੋਂ ਬਾਅਦ ਸਵੇਰੇ ਇਹ ਗਿਣਤੀ 25 ਹੁੰਦੀ ਹੈ ਤੇ ਹੁਣ ਦੁਪਹਿਰ ਤੱਕ ਇਹ ਗਿਣਤੀ 27 ਹੋ ਗਈ ਹੈ। ਲਗਾਤਾਰ ਮੌਤਾਂ ਦਾ ਅੰਕੜਾ ਵਧਦਾ ਜਾ ਰਿਹਾ ਹੈ। 27 ਲੋਕਾਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਕਹਿ ਰਹੀ ਹੈ ਕਿ ਅਸੀਂ ਲਗਾਤਾਰ ਛਾਪੇਮਾਰੀ ਕਰ ਰਹੇ ਹਾਂ। 16 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, 16 ਮੁਲਜ਼ਮਾਂ ਨੂੰ, ਜਿਸ ਦੇ ਵਿੱਚ ਇੱਕ ਔਰਤ ਵੀ ਸ਼ਾਮਲ ਸੀ। 16 ਮੁਲਜ਼ਮ ਗ੍ਰਿਫਤਾਰ ਨੇ। ਅਦਾਲਤ ਦੇ ਵੱਲੋਂ 2 ਦਿਨ ਦਾ ਰਿਮਾਂਡ ਉਹਨਾਂ ਤੋਂ ਦਿੱਤਾ ਗਿਆ ਸੀ। ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਜਿਹੜੇ ਨਸ਼ੇ ਦੇ ਸੌਦਾਗਰ ਨੇ, ਕੌਣ-ਕੌਣ ਇਨਵੋਲਵ ਹੈ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਪਰ ਜਿਹੜੇ ਇਸ ਸੰਸਾਰ ਤੋਂ ਚਲੇ ਗਏ, ਜਿਨ੍ਹਾਂ ਦੀ ਮੌਤ ਹੋ ਗਈ, ਉਹਨਾਂ ਨੇ ਵਾਪਸ ਨਹੀਂ ਆਉਣਾ। ਉਹਨਾਂ ਦੇ ਗੁਨਾਹਗਾਰਾਂ ਨੂੰ ਜ਼ਰੂਰ ਕਾਬੂ ਕੀਤਾ ਜਾ ਸਕਦਾ। ਸੀਐਮ ਮਾਨ ਪਹੁੰਚੇ ਸੀ, 10-10 ਲੱਖ ਦੇ ਮੁਆਵਜ਼ਾ ਰਾਸ਼ੀ ਦਾ ਐਲਾਨ ਕੀਤਾ ਗਿਆ। ਹਰ ਇੱਕ ਜੀ ਨੂੰ, ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਣ ਦਾ ਐਲਾਨ ਕੀਤਾ ਗਿਆ, ਪਰ ਹਾਲੇ ਵੀ ਮੌਤਾਂ ਦਾ ਅੰਕੜਾ ਵਧਦਾ ਜਾ ਰਿਹਾ ਹੈ ਤੇ 27 ਲੋਕਾਂ ਦੀ ਮੌਤ ਇਸ ਵੇਲੇ ਤੱਕ ਹੋ ਚੁੱਕੀ ਹੈ ਜ਼ਹਿਰੀਲੀ ਸ਼ਰਾਬ ਦੇ ਨਾਲ। ਅੱਗੇ ਵਧਦੇ ਹਾਂ, ਤਰਨਤਾਰਨ ਦੇ ਵਿੱਚ ਪਾਠੀ ਸਿੰਘ ਦਾ ਸ਼ੱਕੀ ਹਾਲਾਤਾਂ ਦੇ ਵਿੱਚ ਕਤਲ ਕਰ ਦਿੱਤਾ ਗਿਆ। ਤਰਨਤਾਰਨ ਦਾ ਪਿੰਡ ਚੀਮਾ ਕਲਾਂ, ਜਿੱਥੇ ਇਹ ਵਾਰਦਾਤ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਗੁਰਦੇਵ ਸਿੰਘ ਦੀ ਮ੍ਰਿਤਕ ਦੇਹ ਮਿਲੀ ਹੈ। ਗੁਰਦੇਵ ਸਿੰਘ ਪਾਠੀ ਦੇ ਤੌਰ ਤੇ ਕੰਮ ਕਰਦਾ ਸੀ, ਗ੍ਰੰਥੀ ਸਿੰਘ ਸੀ ਤੇ ਡਰੇਨ ਦੇ ਵਿੱਚੋਂ ਉਸ ਦੀ ਲਾਵਾਰਸ ਹਾਲਤ ਦੇ ਵਿੱਚ ਲਾਸ਼ ਮਿਲੀ ਹੈ। ਦੋਸਤ ਦੇ ਨਾਲ ਬਾਈਕ ਤੇ ਗਿਆ ਸੀ ਪਾਠੀ ਗੁਰਦੇਵ ਸਿੰਘ ਅਤੇ ਉਸ ਤੋਂ ਬਾਅਦ ਇਸ ਦੀ ਡੈੱਡ ਬੋਡੀ ਮਿਲੀ ਹੈ। ਪੁਲਿਸ ਨੇ ਪਾਠੀ ਸਿੰਘ ਦੇ ਦੋਸਤ ਖਿਲਾਫ ਫਿਲਹਾਲ ਕੇਸ ਦਰਜ ਕਰ ਲਿਆ, ਜਾਂਚ ਕੀਤੀ ਜਾ ਰਹੀ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਇਸ ਦੀ ਮੌਤ ਹੋਈ ਹੈ। ਪਹਿਚਾਣ ਗੁਰਦੇਵ ਸਿੰਘ ਵਜੋਂ ਹੋਈ ਹੈ। ਤਰਨਤਾਰਨ ਦਾ ਪਿੰਡ ਚੀਮਾ ਕਲਾਂ, ਜਿੱਥੇ ਇਹ ਘਟਨਾ ਵਾਪਰੀ ਹੈ। ਤਰਨਤਾਰਨ ਦੇ ਵਿੱਚ ਪਾਠੀ ਸਿੰਘ ਦਾ ਸ਼ੱਕੀ ਹਾਲਾਤਾਂ ਦੇ ਵਿੱਚ ਕਤਲ ਹੋਇਆ ਹੈ। ਹਾਲਾਂਕਿ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਉਸ ਤੋਂ ਬਾਅਦ ਪੂਰੀ ਸੱਚਾਈ ਸਾਹਮਣੇ ਆਵੇਗੀ ਕਿ ਆਖਿਰ ਕਾਰਨ ਕੀ ਰਿਹਾ, ਕਿਉਂ ਪਾਠੀ ਸਿੰਘ ਦਾ ਕਤਲ ਕੀਤਾ ਗਿਆ। ਆਪਣੇ ਦੋਸਤ ਦੇ ਨਾਲ ਬਾਈਕ ਤੇ ਗਿਆ ਸੀ, ਜਿਸ ਤੋਂ ਬਾਅਦ ਇਸ ਦੀ ਡੈੱਡ ਬੋਡੀ ਇੱਕ ਡਰੇਨ ਦੇ ਵਿੱਚੋਂ ਮਿਲੀ ਹੈ ਲਾਵਾਰਿਸ ਹਾਲਤ ਦੇ ਵਿੱਚ, ਤੇ ਸੰਭਾਵਨਾ ਇਹ ਜਤਾਈ ਜਾ ਰਹੀ ਹੈ ਕਿ ਕਤਲ ਕਰਕੇ ਇਸ ਦੀ ਮ੍ਰਿਤਕ ਦੇਹ ਨੂੰ, ਇਸ ਦੀ ਡੈੱਡ ਬੋਡੀ ਨੂੰ ਡਰੇਨ ਦੇ ਵਿੱਚ ਸੁੱਟ ਦਿੱਤਾ ਸੀ। ਤੇ ਹੁਣ ਪੁਲਿਸ ਦੇ ਵੱਲੋਂ ਇਸ ਦੇ ਦੋਸਤ ਖਿਲਾਫ ਵੀ ਮਾਮਲਾ ਦਰਜ ਕਰ ਲਿਆ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਦੇ ਪਿੱਛੇ ਕਾਰਨ ਕੀ ਸੀ, ਕਿਉਂ ਇਸ ਦਾ ਕਤਲ ਕੀਤਾ ਗਿਆ।
ਉਹ ਖਾਲ ਕਰਕੇ ਆਏ ਸੀ ਉੱਥੋਂ ਤੇ ਬੱਸ ਤੋਂ ਉਤਰਦਿਆਂ ਸਾਰ ਹੀ ਉਹਨੂੰ ਬੰਟੀ ਸਿੰਘ ਮੁੰਡਾ ਮਿਲ ਗਿਆ ਉਹਨਾਂ ਨੂੰ, ਉਹਨਾਂ ਨਾਲ ਬਹਿ ਕੇ ਗਏ ਆ ਤੇ ਬਾਅਦ ਚ ਡੈਥ ਹੋਈ ਉਹਨਾਂ ਦੀ। ਉਹਨਾਂ ਨੂੰ ਲੈਟਰ ਲੂਟਰ ਨਾਲ ਅੱਗ ਲਾ ਕੇ ਸਾੜਦੇ ਰਹੇ, ਨਾਲ ਬਾਹਾਂ ਬੂਹਾਂ ਸਾਰੀਆਂ ਸਾੜਤੀਆਂ ਉਹਨਾਂ, ਦਾੜੀ ਤੱਕ ਸਾੜਤੀ ਆ, ਸਿਰ 'ਚ ਸੱਟ ਉਹਨਾਂ ਦੇ। ਪਿੰਡੋਂ ਮੁੰਡੇ ਨੇ ਬਾਹਰ ਖੜਿਆ ਬੱਸ ਦੇ, ਬੱਸ ਤੋਂ ਉਤਰਿਆ ਉੱਥੋਂ ਬਾਹਰ ਖੜਿਆ ਉਹਨੇ ਤੇ ਕਤਲ ਕੀਤਾ। ਹਾਂਜੀ, ਅਗਲੇ ਦਿਨ ਸਾਨੂੰ ਲਾਸ਼ ਲੱਭੀ ਉਹਨਾਂ 12-1 ਵਜੇ ਤੱਕ, ਸਾਰੀ ਸੜ ਸੁੜ ਗਈ ਲਾਸ਼ ਸਾਰੀ। ਫਿਰ ਜਾ ਕੇ ਇੱਥੇ ਪਿੰਡ ਲੈਣ ਦੀ ਬਾਈ ਲਾਸ਼ ਉਹਨਾਂ ਦੀ। ਬਸ।
ਉਹ ਬੰਦੇ ਕਿੱਦਾਂ, ਕਿਸ ਤਰ੍ਹਾਂ ਅਮਲੀ ਉਮਲੀ ਕਿਸ ਤਰ੍ਹਾਂ?
ਅਮਲੀ ਉਮਲੀ ਜੀ, ਉਹ ਮੁੰਡੇ ਅਮਲੀ ਆ ਜੀ, ਜਿਹਨੇ ਬਾਹਰ ਖੜਿਆ ਮੋਟਰਸਾਈਕਲ ਦੀ।
ਸਰਕਾਰ ਨੇ ਕੀਤਾ, ਕਿਉਂਕਿ ਇਸ ਦੁੱਖ ਦੀ ਘੜੀ ਜਿਹੜੇ ਸਾਡੇ ਭਰਾ ਸਾਡੇ ਤੋਂ ਚਲੇ ਗਏ, ਉਹ ਵਾਪਸ ਨਹੀਂ ਆ ਸਕਦੇ, ਪਰ ਆਪਾਂ ਸਰਕਾਰ ਜਿਹੜੀ ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਨਾਲ ਚੱਟਾਨ ਦੀ ਤਰ੍ਹਾਂ ਖੜੇ ਹਾਂ। ਤੁਹਾਡਾ ਹਰ ਦੁੱਖ ਸੁੱਖ ਜਿਹੜਾ ਸਾਡਾ ਦੁੱਖ ਸੁੱਖ ਹੈ, ਅਸੀਂ ਇਹ ਪੂਰਾ ਕਰਾਂਗੇ। ਅਸੀਂ ਉਹ
ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਦਾ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ। ਮੁੱਖ ਮੰਤਰੀ ਪੰਜਾਬ ਖੁਦ ਪਹੁੰਚੇ ਸੀ, ਪਰਿਵਾਰਾਂ ਦੇ ਨਾਲ ਦੁੱਖ ਵੰਡਾਇਆ ਤੇ ਨਾਲ ਹੀ ਕਿਹਾ ਕਿ ਅਸੀਂ ਪੀੜਤ ਪਰਿਵਾਰਾਂ ਦੇ ਨਾਲ ਖੜੇ ਹਾਂ ਤੇ 10-10 ਲੱਖ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਹੈ। ਤੇ ਅੱਜ ਹੁਣ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ। ਸ਼ਰਾਬ ਕਾਂਡ ਦੇ ਵਿੱਚ ਜਿਨ੍ਹਾਂ ਨੇ ਆਪਣੀ ਜਾਨ ਗਵਾਈ ਹੈ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਹੈ। 10-10 ਲੱਖ ਰੁਪਏ ਦੇ ਚੈੱਕ ਸੌਂਪੇ ਜਾਣਗੇ। ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਇੱਕ ਜੀ ਨੂੰ, ਹਰ ਪਰਿਵਾਰ ਦੇ ਇੱਕ ਜੀ ਨੂੰ ਸਰਕਾਰੀ ਨੌਕਰੀ ਦੇਣ ਦਾ ਵੀ ਐਲਾਨ ਕੀਤਾ ਗਿਆ। ਕੀ ਕੁਝ ਕਹਿ ਰਹੇ ਨੇ ਧਾਲੀਵਾਲ, ਸੁਣਨ ਦੀ ਕੋਸ਼ਿਸ਼ ਕਰਦੇ।
Hello hello hello, ਪੰਡਤ ਪੰਡਤ।
ਤਾਂ ਮਜੀਠਾ ਸ਼ਰਾਬ ਕਾਂਡ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 27 ਹੋ ਗਈ ਹੈ। ਲਗਾਤਾਰ ਮੌਤਾਂ ਦਾ ਅੰਕੜਾ ਵੱਧ ਰਿਹਾ ਹੈ। 16 ਲੋਕਾਂ ਨੂੰ, ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ, ਪਰ ਪੀੜਤ ਪਰਿਵਾਰ, ਜਿਹੜੇ ਪੀੜਤ ਪਰਿਵਾਰ ਨੇ ਜਿਨ੍ਹਾਂ ਦੇ ਆਪਣੇ ਚਲੇ ਗਏ ਨੇ, ਜਿਨ੍ਹਾਂ ਦੇ ਵੱਲੋਂ ਇਹ ਜ਼ਹਿਰੀਲੀ ਸ਼ਰਾਬ ਦਾ ਸੇਵਨ ਕੀਤਾ ਗਿਆ, ਉਹਨਾਂ ਦੀ ਜਾਨ ਗਈ ਅਤੇ ਉਹਨਾਂ ਦੇ ਨਾਲ ਦੁੱਖ ਵੰਡਾਉਣ ਦੇ ਲਈ ਤੇ ਪਰਿਵਾਰਿਕ ਮੈਂਬਰਾਂ ਨੂੰ ਚੈੱਕ ਸੌਂਪਣ ਦੇ ਲਈ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ। ਤੇ ਮਜੀਠਾ ਦੇ ਕਰੀਬ 4 ਤੋਂ 5 ਪਿੰਡ ਨੇ ਜਿੱਥੇ ਇਹ ਜ਼ਹਿਰੀਲੀ ਸ਼ਰਾਬ ਵੇਚੀ ਜਾ ਰਹੀ ਸੀ, ਜਿਸ ਕਾਰਨ 27 ਲੋਕਾਂ ਦੀ ਮੌਤ ਹੋ ਗਈ ਹੈ। ਤੇ ਹੁਣ ਉਹ ਪੀੜਤ ਪਰਿਵਾਰ ਨੇ, ਇਹ ਅਭਾਗੇ ਲੋਕ ਨੇ, ਗਰੀਬ ਪਰਿਵਾਰ ਨੇ, ਜਿਨ੍ਹਾਂ ਦੇ ਆਪਣੇ ਇਸ ਜਹਾਨ ਤੋਂ ਚਲੇ ਗਏ ਨੇ, ਇਸ ਦੁਨੀਆ ਤੋਂ ਚਲੇ ਗਏ ਨੇ। ਹੁਣ ਸਰਕਾਰ ਦੇ ਵੱਲੋਂ ਬਾਂਹ ਜ਼ਰੂਰ ਫੜੀ ਗਈ ਹੈ, ਕਿਉਂਕਿ ਗਰੀਬ ਲੋਕ ਨੇ, ਸਧਾਰਨ ਲੋਕ ਨੇ, ਪਰਿਵਾਰ ਨੇ ਤੇ ਬੱਚੇ ਨੇ ਛੋਟੇ-ਛੋਟੇ, ਉਹਨਾਂ ਦਾ ਭਵਿੱਖ ਕੀ ਹੋਏਗਾ? ਇਸ ਲਈ ਸਰਕਾਰ ਦੇ ਵੱਲੋਂ ਮਾਲੀ ਮਦਦ ਦਾ ਐਲਾਨ ਕੀਤਾ ਗਿਆ ਸੀ। 10-10 ਲੱਖ ਰੁਪਏ ਦੇ ਮੁਆਵਜ਼ਾ ਰਾਸ਼ੀ ਦੇ ਚੈੱਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਦਿੱਤੇ ਜਾ ਰਹੇ ਨੇ। ਇਹ ਵੀ ਚੰਗੀ ਗੱਲ ਹੈ ਕਿ ਸਰਕਾਰ ਦੇ ਵੱਲੋਂ ਦੂਜੇ ਦਿਨ ਹੀ ਕਹਿ ਸਕਦੇ ਹਾਂ ਕਿ ਚੈੱਕ ਸੌਂਪ ਦਿੱਤੇ ਗਏ, ਨਹੀਂ ਤਾਂ ਬਹੁਤ ਵਾਰ ਬਹੁਤ ਕੇਸਾਂ ਦੇ ਵਿੱਚ ਹੁੰਦਾ ਹੈ ਕਿ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਹੜੇ ਅਜਿਹੇ ਪੀੜਤ ਪਰਿਵਾਰ ਨੇ, ਬਾਅਦ ਦੇ ਵਿੱਚ ਸਰਕਾਰਾਂ ਐਲਾਨ ਤਾਂ ਕਰ ਦਿੰਦੀਆਂ ਨੇ, ਪਰ ਉਹਨਾਂ ਤੱਕ ਇਹ ਰਾਸ਼ੀ ਪ੍ਰੋਪਰ ਨਹੀਂ ਪਹੁੰਚ ਪਾਉਂਦੀ ਜਾਂ ਬਹੁਤ ਸਮਾਂ ਲੱਗ ਜਾਂਦਾ ਹੈ। ਪਰ ਇਸ ਵਾਰ ਸਰਕਾਰ ਦੇ ਵੱਲੋਂ ਦੂਜੇ ਦਿਨ ਹੀ ਜ਼ਖਮਾਂ ਤੇ ਮੱਲਮ ਲਾਈ ਗਈ ਹੈ। ਹਾਲਾਂਕਿ ਜੀ ਦੀ ਭਰਪਾਈ ਤਾਂ ਨਹੀਂ ਹੋਣੀ, ਪਰ ਕਿਤੇ ਨਾ ਕਿਤੇ ਮੁਆਵਜ਼ਾ ਰਾਸ਼ੀ ਦੇ ਨਾਲ ਜੋ ਬੱਚੇ ਨੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਜ਼ਰੂਰ ਖਰਚਾ ਚੁੱਕਿਆ ਜਾਵੇਗਾ। ਪਰਿਵਾਰ ਜਿਹੜਾ ਏ, ਕਿਉਂਕਿ ਕਮਾਉਣ ਵਾਲਾ ਚਲਾ ਗਿਆ, ਪਰਿਵਾਰ ਰੋਲੇਗਾ ਨਹੀਂ। 10-10 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਦੇ ਚੈੱਕ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸੌਂਪੇ ਜਾ ਰਹੇ ਨੇ। ਇਹ ਉਹ ਪਰਿਵਾਰ ਨੇ ਜਿਨ੍ਹਾਂ ਦੇ ਜੀ ਜ਼ਹਿਰੀਲੀ ਸ਼ਰਾਬ ਦੇ ਨਾਲ ਇਸ ਦੁਨੀਆ ਤੋਂ ਚਲੇ ਗਏ, ਜਿਨ੍ਹਾਂ ਦੀ ਮੌਤ ਹੋਈ ਹੈ, ਜਿਨ੍ਹਾਂ ਨੇ ਆਪਣੀ ਜਾਨ ਗਵਾ ਲਈ। ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਸ਼ਰਾਬ ਜਿਸ ਦਾ ਉਹ ਸੇਵਨ ਕਰ ਰਹੇ ਨੇ, ਇਹ ਸ਼ਰਾਬ ਨਹੀਂ, ਇਹ ਨਸ਼ਾ ਨਹੀਂ, ਬਲਕਿ ਜ਼ਹਿਰ ਹੈ। ਜ਼ਹਿਰੀਲੀ ਸ਼ਰਾਬ ਨਾਲ ਹੁਣ ਤੱਕ 27 ਲੋਕਾਂ ਦੀ ਮੌਤ ਹੋਈ ਹੈ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅਸੀਂ ਪੀੜਤ ਪਰਿਵਾਰਾਂ ਦੀ ਮਦਦ ਕਰਾਂਗੇ। ਪੀੜਤ ਪਰਿਵਾਰਾਂ ਨੂੰ 10-10 ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ ਤੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਉਹਨਾਂ ਨੂੰ ਚੈੱਕ ਸੌਂਪ ਰਹੇ ਨੇ। ਕਈ ਪਰਿਵਾਰ ਤਾਂ ਅਜਿਹੇ ਨੇ ਜਿਸ ਦੇ ਵਿੱਚ ਦੋ ਦੋ ਲੋਕਾਂ ਦੀ ਜਾਨ ਚਲੀ ਗਈ ਹੈ। ਦੋ ਚਚੇਰੇ ਭਰਾ ਸੀ ਜਿਨ੍ਹਾਂ ਦੀ ਇਸ ਦੇ ਵਿੱਚ ਜਾਨ ਗਈ ਹੈ। ਉਮਰ ਵੀ ਕੋਈ ਜ਼ਿਆਦਾ ਨਹੀਂ ਸੀ, 26-27 ਸਾਲਾਂ ਦੇ ਨੌਜਵਾਨ ਸੀ ਜਿਨ੍ਹਾਂ ਦੀ ਜਾਨ ਗਈ ਹੈ। ਤਾਂ 10-10 ਲੱਖ ਰੁਪਏ ਦੀ ਮੁਆਵਜ਼ਾ ਰਾਸ਼ੀ ਦੇ ਚੈੱਕ ਇਸ ਵੇਲੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਉਹਨਾਂ ਪਰਿਵਾਰਾਂ ਨੂੰ ਸੌਂਪੇ ਜਾ ਰਹੇ ਨੇ, ਉਹਨਾਂ ਪੀੜਤ ਪਰਿਵਾਰਾਂ ਨੂੰ ਸੌਂਪੇ ਜਾ ਰਹੇ ਨੇ ਜਿਨ੍ਹਾਂ ਦੇ ਆਪਣੇ ਉਹਨਾਂ ਤੋਂ ਸਦਾ ਲਈ ਦੂਰ ਚਲੇ ਗਏ ਨੇ। ਜ਼ਹਿਰੀਲੀ ਸ਼ਰਾਬ ਪੀਣ ਕਾਰਨ ਉਹਨਾਂ ਦੀ ਮੌਤ ਹੋਈ ਹੈ। ਹਾਲਾਂਕਿ 16 ਮੁਲਜ਼ਮ ਵੀ ਗ੍ਰਿਫਤਾਰ ਕੀਤੇ ਗਏ ਨੇ। ਇਹੀ ਨਹੀਂ, ਇੱਕ ਔਰਤ ਨਿੰਦਰ ਕੌਰ ਜਿਹੜੀ ਸ਼ਰਾਬ ਵੇਚਦੀ ਸੀ, ਉਸ ਦਾ ਪਤੀ ਖੁਦ, ਉਸ ਦੀ ਵੀ ਇਸ ਸ਼ਰਾਬ ਦੇ ਨਾਲ ਮੌਤ ਹੋ ਗਈ ਸੀ। ਉਹਨਾਂ ਦੇ ਪਰਿਵਾਰ ਨੂੰ ਵੀ ਜ਼ਰੂਰ ਇਹ ਚੈੱਕ ਦਿੱਤਾ ਜਾਵੇਗਾ। ਪੀੜਤ ਪਰਿਵਾਰ ਨੇ 10-10 ਲੱਖ ਰੁਪਏ ਦੀ ਆਰਥਿਕ ਮਦਦ, ਮਾਲੀ ਮਦਦ ਦਿੱਤੀ ਜਾ ਰਹੀ ਹੈ ਸਰਕਾਰ ਦੇ ਵੱਲੋਂ, ਚੈੱਕ ਸੌਂਪੇ ਜਾ ਰਹੇ ਨੇ। 27 ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਅੰਕੜਾ ਵੱਧ ਸਕਦਾ ਹੈ ਕਿਉਂਕਿ ਕੱਲ੍ਹ ਤੱਕ ਇਹ ਅੰਕੜਾ 24 ਸੀ, ਜੋ ਅੱਜ ਵੱਧ ਕੇ 27 ਹੋ ਗਿਆ। 27 ਮੌਤਾਂ ਹੋਈਆਂ ਨੇ, ਪਰ ਜ਼ਰੂਰਤ ਇਸ ਦੇ ਨਾਲ ਇਹ ਵੀ ਹੈ ਕਿ ਅੱਗੇ ਤੋਂ ਇਹ ਤਰਾਸਦੀ ਨਾ ਵਾਪਰੇ, ਅੱਗੇ ਤੋਂ ਅਜਿਹੀ ਕੋਈ ਸ਼ਰਾਬ ਖੁਦ ਤਿਆਰ ਕਰਕੇ ਕੈਮੀਕਲ ਯੁਕਤ ਸ਼ਰਾਬ ਇਸ ਤਰ੍ਹਾਂ ਨਾ ਵੇਚਣ ਅਤੇ ਕਿਸੇ ਦੀ ਜਾਨ ਨਾ ਜਾਵੇ।
ਉਸ ਦੇ ਲਈ ਸਰਕਾਰ ਨੂੰ ਹੋਰ ਐਕਸ਼ਨ ਕਰਨਾ ਪਵੇਗਾ, ਪੁਲਿਸ ਨੂੰ ਵੀ ਐਕਸ਼ਨ ਲੈਣਾ ਪਵੇਗਾ। ਹਾਲਾਂਕਿ ਪੁਲਿਸ ਕਹਿ ਰਹੀ ਹੈ ਕਿ ਅਸੀਂ 16 ਲੋਕਾਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ, ਤਹਿ ਤੱਕ ਪਹੁੰਚਾਂਗੇ। ਸੀਐਮ ਮਾਨ ਨੇ ਵੀ ਕਿਹਾ ਸੀ ਕਿ ਜੜ ਤੱਕ ਜਾਵਾਂਗੇ। ਤਾਂ ਇਸ ਵੇਲੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਦੁੱਖ ਜ਼ਰੂਰ ਹੈ, ਦੁੱਖ ਬਹੁਤ ਵੱਡਾ ਹੈ, ਪਰ ਕਿਤੇ ਨਾ ਕਿਤੇ ਮਾਲੀ ਮਦਦ ਦੇ ਨਾਲ ਜ਼ਰੂਰ ਇਹਨਾਂ ਜ਼ਖਮਾਂ ਤੇ ਮਲਹਮ ਲੱਗੇਗੀ। ਤਾਂ ਇਹ ਬੱਚੇ ਨੇ ਛੋਟੇ ਛੋਟੇ, ਜਿਨ੍ਹਾਂ ਦੇ ਆਪਣੇ, ਜਿਨ੍ਹਾਂ ਦੇ ਕਿਸੇ ਦਾ ਪਿਤਾ ਇਸ ਸ਼ਰਾਬ ਕਾਂਡ ਦੀ ਭੇਟ ਚੜ੍ਹ ਗਿਆ, ਕਿਸੇ ਦਾ ਸੁਹਾਗ ਉਜੜ ਗਿਆ। 27 ਲੋਕ, ਬਹੁਤ ਵੱਡਾ ਅੰਕੜਾ ਹੈ, 27 ਲੋਕਾਂ ਦੀ ਜਾਨ ਦਾ ਚਲੇ ਜਾਣਾ, ਉਹ ਵੀ ਜ਼ਹਿਰੀਲੀ ਸ਼ਰਾਬ ਦੇ ਨਾਲ। ਦੇਖ ਸਕਦੇ ਹੋ ਤੁਸੀਂ ਸਾਫ਼ ਤੌਰ ਤੇ ਬੱਚੇ ਨੇ ਜਿਹੜੇ, ਇਹ ਛੋਟੇ ਛੋਟੇ ਬੱਚੇ, ਪਰਿਵਾਰ ਉੱਜੜ ਗਿਆ ਏ, ਜਿਨ੍ਹਾਂ ਦਾ ਕਮਾਉਣ ਵਾਲਾ ਚਲੇ ਗਿਆ, ਜ਼ਹਿਰੀਲੀ ਸ਼ਰਾਬ ਪੀਣ ਦੇ ਕਾਰਨ ਮੌਤ ਹੋਈ ਹੈ। ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਜ਼ਰ ਆ ਰਹੇ ਨੇ, ਜਿਹੜੇ ਇਸ ਵੇਲੇ ਇਹਨਾਂ ਪੀੜਤ ਪਰਿਵਾਰਾਂ ਨੂੰ ਚੈੱਕ ਸੌਂਪਣ ਦੇ ਲਈ ਪਹੁੰਚੇ ਨੇ। ਚੈੱਕ ਦੇ ਦਿੱਤੇ ਗਏ ਨੇ। ਕਿਤੇ ਨਾ ਕਿਤੇ ਜ਼ਰੂਰ ਥੋੜ੍ਹਾ ਬਹੁਤ ਇੱਕ ਢਾਰਸ ਜ਼ਰੂਰ ਮਿਲੇਗਾ, ਕਿਉਂਕਿ ਇਸ ਅਮਾਊਂਟ ਦੇ ਨਾਲ ਭਾਵੇਂ ਪਰਿਵਾਰ ਦਾ ਜੀਅ ਤਾਂ ਵਾਪਸ ਨਹੀਂ ਆਉਣਾ, ਪਰ ਕਿਤੇ ਨਾ ਕਿਤੇ ਜਿਹੜਾ ਆਉਣ ਵਾਲਾ ਭਵਿੱਖ ਹੈ ਉਸ ਦੇ ਵਿੱਚ ਜ਼ਰੂਰ ਆਪਣਾ ਗੁਜ਼ਾਰਾ ਕਰ ਸਕਣਗੇ, ਬੱਚਿਆਂ ਨੂੰ ਚੰਗੀ ਪੜ੍ਹਾਈ ਲਿਖਾਈ ਕਰਵਾ ਸਕਣਗੇ। ਤੇ ਨਾਲ ਹੀ ਸਰਕਾਰ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ, ਸੀਐਮ ਮਾਨ ਦੇ ਵੱਲੋਂ, ਕਿ ਇੱਕ ਇੱਕ ਜੀਅ ਨੂੰ ਅਸੀਂ ਸਰਕਾਰੀ ਨੌਕਰੀ ਵੀ ਦੇਵਾਂਗੇ। ਕੁਆਲੀਫਿਕੇਸ਼ਨ ਦੇ ਹਿਸਾਬ ਦੇ ਨਾਲ ਜਿੰਨੀ ਕਿਸੇ ਦੀ ਯੋਗਤਾ ਹੋਏਗੀ ਉਹਨਾਂ ਨੂੰ ਨੌਕਰੀ ਵੀ ਦੇਣ ਦਾ ਐਲਾਨ ਸਰਕਾਰ ਦੇ ਵੱਲੋਂ ਦਿੱਤਾ ਗਿਆ ਸੀ। ਤਾਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ ਨੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਇਹ ਮਜੀਠਾ ਹਲਕਾ ਏ, 4 ਤੋਂ 5 ਪਿੰਡ ਨੇ ਜਿੱਥੇ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ 27 ਲੋਕਾਂ ਦੀ ਮੌਤ ਹੋਈ ਹੈ। ਇਹ ਉਹ ਪੀੜਤ ਪਰਿਵਾਰ ਜਿਨ੍ਹਾਂ ਨੂੰ ਹੁਣ ਚੈੱਕ ਸੌਂਪ ਦਿੱਤੇ ਗਏ ਨੇ ਸਰਕਾਰ ਦੇ ਵੱਲੋਂ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਉਹਨਾਂ ਨੂੰ ਚੈੱਕ ਦਿੱਤੇ ਗਏ ਨੇ, ਤਾਂ ਜੋ ਸਰਕਾਰ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਉਸ ਨੂੰ ਪੂਰਾ ਕਰ ਦਿੱਤਾ ਗਿਆ। ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਕਿ ਅਸੀਂ 10-10 ਲੱਖ ਦਾ ਚੈੱਕ ਜਾਂ 10-10 ਲੱਖ ਦੀ ਮਾਲੀ ਮਦਦ ਦੇਵਾਂਗੇ ਮੁਆਵਜ਼ਾ ਰਾਸ਼ੀ ਦੇ ਵਜੋਂ, ਉਹ ਦੇ ਦਿੱਤੀ ਗਈ ਹੈ, ਸੌਂਪ ਦਿੱਤੀ ਗਈ ਹੈ। ਹਾਲਾਂਕਿ ਹੁਣ ਜਿਵੇਂ ਕਿਸੇ ਦੀ ਕੁਆਲੀਫਿਕੇਸ਼ਨ ਹੋਏਗੀ ਉਸ ਦੇ ਲਈ ਸਰਕਾਰੀ ਨੌਕਰੀ ਦਾ ਵੀ ਐਲਾਨ ਕੀਤਾ ਗਿਆ। ਸੀਐਮ ਮਾਨ ਕਹਿ ਰਹੇ ਸੀ ਕਿ ਕੁਝ ਇੱਕ ਪਰਿਵਾਰ ਅਜਿਹਾ ਸੀ ਜਿਸ ਦੇ ਬੱਚੇ ਦੇ ਵੱਲੋਂ ਪਲੱਸ 2 ਕਰ ਲਈ ਗਈ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਗ੍ਰੈਜੂਏਸ਼ਨ ਕੰਪਲੀਟ ਹੋ ਜੇ ਤਾਂ ਜੋ ਨੌਕਰੀ ਹੋਰ ਚੰਗੀ ਮਿਲ ਸਕਦੀ ਹੈ, ਕਿਉਂਕਿ ਕੁਆਲੀਫਿਕੇਸ਼ਨ ਦੇ ਆਧਾਰ ਤੇ ਹੀ ਨੌਕਰੀ ਮਿਲਣੀ ਹੁੰਦੀ ਹੈ। ਤਾਂ ਇਹ ਹੁਣ 27 ਲੋਕ ਨੇ, 27 ਅਭਾਗੇ ਪਰਿਵਾਰ ਨੇ ਜਿਨ੍ਹਾਂ ਨੂੰ ਮੁਆਵਜ਼ਾ ਰਾਸ਼ੀ ਦੇ ਚੈੱਕ ਦਿੱਤੇ ਜਾ ਰਹੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਸ ਵੇਲੇ। ਹਾਲਾਂਕਿ ਦੁੱਖ ਬਹੁਤ ਵੱਡਾ ਹੈ, ਦੁੱਖ ਜ਼ਰੂਰ ਹੈ, ਕਿਉਂਕਿ ਆਪਣੇ ਚਲੇ ਗਏ ਨੇ ਤੇ ਸ਼ਰਾਬ ਦੇ ਕਾਰਨ ਚਲੇ ਗਏ ਨੇ। ਇਹਨਾਂ ਨੂੰ ਨਹੀਂ ਸੀ ਪਤਾ ਕਿ ਇਹ ਸ਼ਰਾਬ ਨਹੀਂ, ਨਸ਼ਾ ਨਹੀਂ, ਬਲਕਿ ਜ਼ਹਿਰ ਹੈ ਤੇ ਜ਼ਹਿਰੀਲੀ ਸ਼ਰਾਬ ਨਾਲ 27 ਲੋਕਾਂ ਦੀ ਮੌਤ ਹੋਈ। ਹਾਲਾਂਕਿ ਇਹ ਪਹਿਲਾ ਮੌਕਾ ਨਹੀਂ ਹੈ। 2020 ਦੇ ਵਿੱਚ ਜਦੋਂ ਕੈਪਟਨ ਸਰਕਾਰ ਸੀ ਉਦੋਂ ਤਰਨਤਾਰਨ ਦੇ ਵਿੱਚ 120 ਲੋਕਾਂ ਦੀ ਮੌਤ ਹੋ ਗਈ ਸੀ ਜ਼ਹਿਰੀਲੀ ਸ਼ਰਾਬ ਦੇ ਨਾਲ, ਕਈ ਲੋਕਾਂ ਦੀ ਜ਼ਿੰਦਗੀ ਵੀ ਚਲੀ ਗਈ ਸੀ।
ਕਿਹਦੇ ਵੱਲੋਂ?
ਅੱਗੇ ਵਧਦੇ ਹਾਂ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਦਾ ਪਾਕਿਸਤਾਨ ਤੇ ਵੱਡਾ ਬਿਆਨ ਸਾਹਮਣੇ ਆਇਆ ਹੈ। ਜੈਸ਼ੰਕਰ ਨੇ ਕਿਹਾ ਹੈ ਕਿ ਪਾਕਿਸਤਾਨ ਨਾਲ ਸਿਰਫ ਅੱਤਵਾਦ ਤੇ ਹੀ ਗੱਲ ਹੋਵੇਗੀ ਅਤੇ ਪਾਕਿਸਤਾਨ ਨਾਲ ਪੀਓਕੇ ਤੇ ਹੀ ਗੱਲਬਾਤ ਹੋਵੇਗੀ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਵੀ ਇਹੀ ਕਹਿ ਚੁੱਕੇ ਨੇ ਕਿ ਅਸੀਂ ਜੇਕਰ ਪਾਕਿਸਤਾਨ ਨਾਲ ਗੱਲ ਕਰਾਂਗੇ ਤਾਂ ਜਾਂ ਫਿਰ ਉਹ ਅੱਤਵਾਦ ਦੇ ਮਸਲੇ ਤੇ ਹੋਵੇਗੀ ਜਾਂ ਫਿਰ ਉਹ ਪਾਕਿਸਤਾਨ ਅਕੂਪਾਈਡ ਕਸ਼ਮੀਰ ਤੇ ਹੋਵੇਗੀ। ਤੇ ਹੁਣ ਵਿਦੇਸ਼ ਮੰਤਰੀ ਐਸ ਜੈਸ਼ੰਕਰ ਦਾ ਵੀ ਇਹ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਅਸੀਂ ਅੱਤਵਾਦੀ ਅੱਡਿਆਂ ਨੂੰ ਤਬਾਹ ਕਰ ਦਿੱਤਾ ਹੈ ਤੇ ਨਾਲ ਹੀ ਸਿੰਧੂ ਜਲ ਸੰਧੀ ਵੀ ਮੁਅੱਤਲ ਹੀ ਰਹੇਗੀ। ਵਿਦੇਸ਼ ਮੰਤਰੀ ਦੇ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਪਾਣੀ ਤੇ ਖੂਨ ਇਕੱਠੇ ਨਹੀਂ ਵਹਿਣਗੇ। ਚੀਨ ਦੇ ਸੈਟੇਲਾਈਟ ਨੇ ਪਾਕਿਸਤਾਨ ਦੀ ਮਦਦ ਕੀਤੀ ਹੈ, ਇਹ ਵੀ ਗੱਲ ਵਿਦੇਸ਼ ਮੰਤਰੀ ਜੈਸ਼ੰਕਰ ਦੇ ਵੱਲੋਂ ਦੱਸੀ ਗਈ ਹੈ। ਭਾਰਤ ਨੂੰ ਅੰਤਰਰਾਸ਼ਟਰੀ ਸਮਰਥਨ ਮਿਲਿਆ ਹੈ ਅਤੇ ਪਾਕਿਸਤਾਨ ਦੇ ਨਾਲ ਸਿਰਫ ਦਵੱਲੀ ਗੱਲਬਾਤ ਹੋਵੇਗੀ, ਉਹ ਵੀ ਪੀਓਕੇ ਦੇ ਮਸਲੇ ਦੇ ਉੱਤੇ, ਪਾਕਿਸਤਾਨ ਅਕੂਪਾਈਡ ਕਸ਼ਮੀਰ ਦੇ ਉੱਤੇ ਜਾਂ ਫਿਰ ਅੱਤਵਾਦ ਦੇ ਉੱਤੇ। ਵਿਦੇਸ਼ ਮੰਤਰੀ ਜੈਸ਼ੰਕਰ ਦਾ ਇਹ ਵੱਡਾ ਬਿਆਨ। ਉਹਨਾਂ ਕਿਹਾ ਕਿ ਖੂਨ ਅਤੇ ਪਾਣੀ ਇਕੱਠੇ ਨਹੀਂ ਵਹਿਣਗੇ, ਇਸ ਲਈ ਸਿੰਧੂ ਜਲ ਸੰਧੀ ਹਾਲੇ ਮੁਅੱਤਲ ਹੀ ਰਹੇਗੀ ਤੇ ਉਹਨਾਂ ਇਹ ਵੀ ਦੱਸਿਆ ਕਿ ਅਸੀਂ ਅੱਤਵਾਦੀ ਅੱਡਿਆਂ ਨੂੰ ਤਬਾਹ ਕੀਤਾ ਹੈ।
Our relations, our dealings with them will be bilateral and strictly bilateral. That is a national consensus for many years, and there is absolutely no change in that consensus that dealings with Pakistan will be bilateral. Talks with Pakistan. I think the Prime Minister made it very clear that the only talks with Pakistan will be on terror. That Pakistan has a list of terrorists who need to be handed over. They have to shut down the terrorist infrastructure. They know what to do. We are prepared to discuss with them what is to be done on terrorism. Those are the talks which are feasible.